ਹੈਲੋ, ਸਤਿ ਸ਼੍ਰੀ ਅਕਾਲ, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਟਾਈਮਿੰਗ ਮੇਰਾ ਸਾਢੇ ਦਸ ਹੋਣ ਵਾਲੇ ਆ, ਬਟ ਹੋਏ ਨਹੀਂ। ਤੇ ਅੱਜ ਅਸੀਂ ਸਵੇਰ ਦੇ ਛੇ ਵਜੇ ਦੇ ਉੱਠੇ ਹਾਂ, ਕਿਉਂਕਿ ਮੋਕਸ਼ ਨੇ ਉਠਾਤਾ, ਨਾਲੇ ਅਸੀਂ ਉੱਠ ਕੇ ਮੈਂ ਕਿਹਾ ਚਲੋ ਅੱਜ ਟਾਈਮ ਨਾਲ ਆਪਾਂ ਸਾਰੇ ਕੰਮ ਕਰ ਲੈਂਦੇ ਆਂਗੇ। ਤੇ ਬਟ ਮੈਂ ਆਪਣਾ vlog ਬਹੁਤ ਲੇਟ ਸਟਾਰਟ ਕਰ ਰਹੀ, ਕਿਉਂਕਿ ਅਸੀਂ ਪਹਿਲਾਂ ਤਾਂ ਉੱਠ ਕੇ ਆਪਣਾ ਚਾਹ ਵਗੈਰਾ ਪੀ ਕੇ ਮੋਕਸ਼ੀ ਨੂੰ ਥੋੜ੍ਹਾ ਚਿਰ ਖਿਲਾਇਆ, ਥੋੜ੍ਹਾ ਜਿਹਾ ਮੈਂ ਕੰਮ ਵੀ ਕਰਿਆ। ਬਟ ਤੇ ਹੁਣ ਅਸੀਂ ਥੋੜ੍ਹੀ ਦੇਰ ਪਹਿਲਾਂ ਮੰਡੀ ਗਏ ਸੀ, ਮੰਡੀੋਂ ਸਮਾਨ ਵਗੈਰਾ ਲੈ ਕੇ ਆਏ ਮੈਂ ਤੇ ਮੇਰੇ ਹਸਬੈਂਡ। ਤੇ ਹੁਣ ਉਹ ਸਮਾਨ ਵੀ ਬਾਹਰ ਕੱਢਣਾ। ਤੇ ਕੁਛ ਅੱਜ ਇੱਧਰ ਮੌਸਮ ਵੀ ਖਰਾਬ ਹੋਇਆ ਪਿਆ, ਮੈਂ ਤੁਹਾਨੂੰ ਸਾਰਿਆਂ ਨੂੰ ਮੌਸਮ ਵੀ ਦਿਖਾਊਂਗੀ ਕਿਵੇਂ ਦਾ ਹੋ ਰਿਹਾ। ਹਨੇਰੀ ਜਿਹੀ ਵਾਲਾ, ਮੀਂਹ ਜਿਹੇ ਵਾਲਾ ਮੌਸਮ ਹੋ ਰਿਹਾ। ਤਾਂ ਫਿਰ ਮੈਂ ਸੋਚ ਰਹੀ ਬਾਹਰੋਂ ਵੀ ਸਫਾਈ ਕਰ ਲਾਂ, ਤੇ ਵੀ ਮੈਂ ਅੱਜ ਅੰਦਰ ਪੋਚਾ ਵਗੈਰਾ ਨਹੀਂ ਲਾਉਂਦੀ, ਵੀ ਝਾੜੂ ਲਾ ਕੇ ਬਾਹਰੋਂ ਸਫਾਈ ਕਰ ਦਿੰਦੀ। ਥੋੜ੍ਹੀ ਜਿਹੀ ਕਿਰਚ ਕਿਰਚ ਜਿਹੀ ਹੋ ਰਹੀ ਹੈਗੀ। ਤੇ ਰਸੋਈ ਦੀ ਆ ਸਾਰੀ cleaning ਕਰ ਲੈਂਦੀ ਹਾਂ, ਤੇ ਨਾਲ ਮੈਂ ਫਰਿੱਜ ਨੂੰ ਸਾਫ਼ ਕਰ ਲੂੰਗੀ। ਸਬਜ਼ੀਆਂ ਵਗੈਰਾ ਜਿਹੜੀਆਂ ਲਿਆਈ ਆ, ਉਹਨੂੰ ਮੈਂ ਫਰਿੱਜ ਦੇ ਵਿੱਚ ਸੈੱਟ ਕਰ ਦੂੰਗੀ। ਬਸ ਅੱਜ ਮੈਂ ਇੰਨਾ ਹੀ ਸੋਚ ਰਹੀ ਹਾਂ ਕਿ ਇੰਨਾ ਕੰਮ ਕਰ ਲੈਂਦੀ, ਕਿਉਂਕਿ ਡੇਲੀ ਵੰਡ ਵੰਡ ਕੇ ਕੰਮ ਕਰੋ ਤਾਂ ਵਧੀਆ ਤਰੀਕੇ ਨਾਲ ਕਰੋ ਵੀ ਜਿਹੜੇ ਵਧੀਆ ਹੋ ਜਾਣ। ਇਕੱਠੇ ਆਪਾਂ ਕੰਮ ਕਰਾਂਗੇ ਫਿਰ ਸਾਰੇ ਹੱਥ ਨਹੀਂ ਵੱਜਣੇ, ਕਿਉਂਕਿ ਬੱਚਾ ਵੀ ਘਰ ਦੇ ਵਿੱਚ, ਤਾਂ ਇਹ ਸੋਚਣਾ ਹੀ ਪੈਂਦਾ ਹੈਗਾ। ਤੇ ਹੁਣ ਮੈਂ ਬਾਹਰ ਟੂਟੀ ਚੱਲ ਰਹੀ ਹੈ ਮੇਰੀ, ਤੇ ਮੈਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਮੈਂ ਬਾਹਰ cleaning ਕਰ ਰਹੀ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਉਸ ਤੋਂ ਬਾਅਦ ਫਿਰ ਜਿਹੜਾ ਕੰਮ ਕਰੂੰਗੀ ਸਾਰਾ ਸ਼ੇਅਰ ਕਰੂੰਗੀ। ਸੋ ਮੇਰੀ ਵੀਡੀਓ ਦੇ ਵੀ ਲਾਸਟ ਤੱਕ ਬਣੇ ਰਹਿਣਾ। ਜਿਹੜਾ ਕੋਈ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਵੀਡੀਓ ਰਾਹੀਂ।
ਸੋ ਹਾਂਜੀ ਦੋਸਤੋ, ਦੇਖ ਲਓ ਬਾਹਰ ਮੌਸਮ ਬਹੁਤ ਵਧੀਆ ਹੋ ਰਿਹਾ ਸੀਗਾ ਅੱਜ। ਐਵੇਂ ਲੱਗ ਰਿਹਾ ਸੀਗਾ ਹੁਣੇ ਬਾਰਿਸ਼ ਆ ਜਾਏਗੀ ਜਾਂ ਹਨੇਰੀ ਆ ਜਾਏਗੀ। ਮੌਸਮ ਬਹੁਤ ਵਧੀਆ ਹੋਇਆ ਪਿਆ ਸੀਗਾ ਇੱਧਰ। ਤੇ ਥੋੜ੍ਹੀ ਦੇਰ ਬਾਅਦ ਫਿਰ ਜਦੋਂ ਜਿਵੇਂ ਹੀ ਮੈਂ ਕੰਮ ਕਰ ਲਿਆ, ਬਾਹਰੋਂ ਸਾਰਾ ਏਰੀਆ ਸਾਫ਼ ਕਰ ਲਿਆ, ਉਸ ਤੋਂ ਬਾਅਦ ਫਿਰ ਬਾਰਿਸ਼ ਆ ਗਈ ਸੀ। ਮੇਰਾ ਬਾਹਰਲਾ ਏਰੀਆ ਸਾਫ਼ ਕੀਤਾ ਹੋਇਆ ਸਭ ਬੇਕਾਰ ਗਿਆ। ਤੇ ਬਟ ਮੈਂ ਤਾਂ ਆਪਦੇ ਵੱਲੋਂ ਇਹੀ ਸੋਚਿਆ ਸੀ ਕਿ ਚਲੋ ਆਪਣੇ ਘਰ ਸਫਾਈ ਕਰ ਲੈਂਦੀ ਆਂਗੀ। ਤੇ ਮੈਂ ਫਿਰ ਲੱਗ ਗਈ ਸੀ ਆਪਣੇ ਕੰਮ 'ਤੇ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਅੱਜ ਸਵੇਰ ਦੇ ਉੱਠੇ ਹੋਏ ਸੀ ਸਾਢੇ ਕੁ ਛੇ ਵਜੇ ਦੇ, ਕਿਉਂਕਿ ਨਾ ਅੱਜ ਮੋਕਸ਼ੀ ਨੇ ਸਾਨੂੰ ਸਾਰਿਆਂ ਨੂੰ ਉਠਾ ਦਿੱਤਾ। ਤੇ ਫਿਰ ਮੈਂ ਵੀ ਨਾਲ ਹੀ ਉੱਠ ਗਈ। ਮੈਂ ਕਿਹਾ ਚਲੋ ਵਧੀਆ ਕਿ ਮੈਂ ਵੀ ਆਪਣੇ ਕੰਮ ਵਗੈਰਾ ਜਲਦੀ ਟਾਈਮ ਨਾਲ ਨਿਬੇੜ ਲੂੰਗੀ। ਤੇ ਬਸ ਫਿਰ ਮੈਂ ਆਪਣੇ ਕੰਮ ਵਗੈਰਾ ਕੁਛ ਕਰ ਲਏ ਸੀ ਸਵੇਰੇ। ਆਪਣੀ ਅਲਮਾਰੀ ਦੀ ਵੀ ਥੋੜ੍ਹੀ ਬਹੁਤ ਸੈਟਿੰਗ ਕਰੀ ਸੀਗੀ, ਵਿਖਰੀ ਪਈ ਸੀ ਸਾਰੀ, ਕੋਈ ਕੱਪੜਾ ਇੱਧਰ ਕੋਈ ਇੱਧਰ, ਤੈਅ ਤੂੰ ਕਰਕੇ ਸਾਰੇ ਸੈੱਟ ਕਰ ਲਏ ਸੀਗੇ। ਤੇ ਫਿਰ ਮੈਂ ਆਪਣਾ ਚਾਦਰ ਵਗੈਰਾ ਸਾਰਾ ਗੱਦਾ ਵੀ ਸੈੱਟ ਕਰ ਲਿਆ ਸੀ, ਇੱਕ ਸਾਈਡ 'ਤੇ ਲਗਾਤਾ ਸੀਗਾ। ਤੇ ਫਿਰ ਉਸ ਤੋਂ ਬਾਅਦ ਮੋਕਸ਼ੀ ਥੋੜ੍ਹਾ ਜਿੱਦ ਕਰ ਰਹੀ ਸੀ ਸਵਾ ਕੁ ਅੱਠ ਵਜੇ ਕਿ ਮੈਂ ਬਾਹਰ ਜਾਣਾ, ਬਾਹਰ ਜਾਣਾ। ਫਿਰ ਮੇਰੇ ਮਾਇੰਡ 'ਚ ਇਹ ਆਇਆ, ਮੈਂ ਇਹ ਵੀ ਸੋਚਾਂ ਕਿ ਮੈਂ ਅੱਜ ਕੀ ਬਣਾਵਾਂ ਸਬਜ਼ੀ ਦੇ ਵਿੱਚ।
ਤੇ ਫਿਰ ਪਤਾ ਕੀ ਹੋਇਆ, ਫਿਰ ਜੋ ਦੇਖਿਆ ਮੈਂ ਤੇ ਆਲੂ ਵੀ ਖਤਮ, ਪਿਆਜ਼ ਤਾਂ ਪਏ ਸੀ। ਤੇ ਫਿਰ ਮੈਂ ਕਿਹਾ ਚਲ ਮੰਡੀ ਜਾ ਆਉਂਦੇ ਹਾਂ ਮੈਂ ਤੇ ਮੰਨੂ, ਵੀ ਚਲੋ ਇਹ ਵੀ ਘੁੰਮ ਲੇਗੀ ਥੋੜ੍ਹਾ ਜਿਹਾ ਸਾਡੇ ਨਾਲ। ਤੇ ਫਿਰ ਅਸੀਂ ਗਏ, ਅਸੀਂ ਕਿਹਾ ਚਲੋ ਅੱਜ ਟਾਈਮ ਨਾਲ ਉੱਠ ਕੇ ਕੁਛ ਤਾਂ ਫਾਇਦਾ ਹੋਇਆ। ਅਸੀਂ ਮੰਡੀ ਗਏ, ਸਬਜ਼ੀ ਲੈ ਕੇ ਆਏ, ਸਾਨੂੰ ਬਹੁਤ ਅੱਛਾ ਲੱਗਿਆ। ਮੋਕਸ਼ੀ ਕਹਿੰਦੀ ਮੈਂ ਫਰੂਟ ਖਾਣਾ, ਮੈਂਗੋ ਤੇ ਲੀਚੀ ਵਗੈਰਾ ਵੀ ਲੈ ਕੇ ਆਏ ਨੇ, ਖਾਇਆ, ਸਾਨੂੰ ਬਹੁਤ ਅੱਛਾ ਲੱਗਿਆ ਮੰਡੀ ਜਾ ਕੇ। ਹੁਣ ਮੈਂ ਸੋਚ ਰਹੀ ਹਾਂ ਕਿ ਹਫਤੇ ਬਾਅਦ ਜਾਂ ਜਦੋਂ ਵੀ ਅਸੀਂ ਆਪ ਜਾਇਆ ਕਰੀਏ ਸਬਜ਼ੀ ਲੈਣ, ਇੱਕ ਤਾਂ ਆਪਣੇ ਚੋਇਸ ਦੀ ਸਬਜ਼ੀ ਆ ਜਾਂਦੀ ਹੈ, ਇੱਕ ਮਜ਼ਾ ਆ ਗਿਆ ਸਬਜ਼ੀ ਲੈ ਕੇ। ਤੇ ਬਸ ਫਿਰ ਉਸ ਤੋਂ ਬਾਅਦ ਆ ਕੇ ਫਿਰ ਮੰਨੂ ਜਦੋਂ ਮੰਨੂ ਨੂੰ ਨਾਸ਼ਤਾ ਨੂਸ਼ਤਾ ਬਣਾ ਕੇ ਦਿੱਤਾ, ਮੰਨੂ ਨਾਸ਼ਤਾ ਕਰਕੇ ਆਪਣਾ ਫਿਰ ਦੁਕਾਨ 'ਤੇ ਚਲੇ ਗਏ ਮੇਰੇ ਹਸਬੈਂਡ। ਨਾਸ਼ਤਾ ਕਰਨ ਤੋਂ ਬਾਅਦ ਇਹ ਚਲੇ ਗਏ। ਉਸ ਤੋਂ ਬਾਅਦ ਫਿਰ ਮੇਰਾ ਰੂਟੀਨ ਸ਼ੁਰੂ ਹੋ ਜਾਂਦਾ ਕੰਮ ਕਰਨ ਦਾ, ਜੋ ਕਿ ਮੈਂ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਨੀ ਹੁੰਦੀ ਹੈਗੀ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਆਪਣੇ ਕੰਮ ਲੱਗ ਗਈ ਸੀਗੀ। ਸਭ ਤੋਂ ਪਹਿਲਾਂ ਤਾਂ ਬਾਹਰ ਝਾੜੂ ਮਾਰਿਆ, ਬਹੁਤ ਜ਼ਿਆਦਾ ਡਸਟ ਆਈ ਪਈ ਸੀ ਅੰਦਰ, ਮਿੱਟੀ ਧੂੜ, ਕਿਉਂਕਿ ਨਾ ਸਾਡੇ ਸਾਹਮਣੇ ਇੱਕ ਤਾਂ ਗਲੀ ਕੱਚੀ ਆ, ਉਹਦੇ ਕਰਕੇ ਨਾ ਸਾਰਾ ਗੰਦ ਜੋ ਕਾਗਜ਼ ਕੂੜਾ ਜੋ ਸਾਰੇ ਅੰਦਰ ਵੜ ਜਾਂਦਾ ਆ ਕੇ। ਤੇ ਬਸ ਫਿਰ ਮੈਂ ਉਸ ਤੋਂ ਬਾਅਦ ਫਿਰ ਸਾਰਾ ਬਾਹਰੋਂ ਏਰੀਆ ਧੋਤਾ, ਧੋਣ ਤੋਂ ਬਾਅਦ ਝਾੜੂ ਝੂੜੂ ਚੰਗੀ ਤਰ੍ਹਾਂ ਮਾਰ ਕੇ ਫਿਰ ਫਿਰ ਮੈਂ ਆਪਣਾ ਪੋਚਾ ਵਗੈਰਾ ਲਗਾਇਆ। ਤੇ ਬਸ ਪੋਚਾ ਵਗੈਰਾ ਲਗਾਉਣ ਤੋਂ ਬਾਅਦ ਫਿਰ ਬਾਹਰਲਾ ਏਰੀਆ, ਵਾਸ਼ ਬੇਸਿਨ, ਬਾਥਰੂਮ ਸਾਰਾ ਕੁਝ ਚੰਗੀ ਤਰ੍ਹਾਂ ਧੋ ਦਿੱਤਾ। ਮੈਂ ਤਾਂ ਆਪਣੇ ਵੱਲੋਂ ਇਹੀ ਕੋਸ਼ਿਸ਼ ਸੀ ਕਿ ਸਫਾਈ ਹੋ ਜਾਊਗੀ, ਚੱਲ ਵਧੀਆ ਵੀ ਸਾਫ਼ ਸੁਥਰਾ ਸੋਹਣਾ ਲੱਗਦਾ ਹੈਗਾ ਤਾਂ ਕਰਕੇ। ਤੇ ਬਟ ਬਾਅਦ 'ਚ ਜਦੋਂ ਜਿਵੇਂ ਮੈਂ ਸਾਫ਼ ਕਰਕੇ ਅੰਦਰ ਆਈ, ਕਿਚਨ ਦੇ ਵਿੱਚ ਕੰਮ ਕਰਨ ਲੱਗੀ, ਉਸ ਤੋਂ ਬਾਅਦ ਨਾਲ ਦੀ ਨਾਲ ਬਾਰਿਸ਼ ਸ਼ੁਰੂ ਹੋ ਗਈ। ਤਾਂ ਫਿਰ ਜਿਹੜਾ ਮੇਰਾ ਮੂਡ ਸੀ ਥੋੜ੍ਹਾ ਜਿਹਾ ਆਫ ਹੋ ਗਿਆ ਕਿ ਹੁਣ ਤਾਂ ਮੈਂ ਇੰਨੀ ਮਿਹਨਤ ਨਾਲ ਕੰਮ ਕਰਕੇ ਆਈ ਹਾਂ ਤੇ ਹੁਣ ਇਹ ਬਾਰਿਸ਼ ਆ ਗਈ। ਤੇ ਚਲੋ ਕੋਈ ਗੱਲ ਨਹੀਂ। ਬਸ ਫਿਰ ਅੱਜ ਸੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਦੱਸਣਾ ਸੀਗਾ ਕਿ ਰਾਤੀ ਮੇਰਾ ਬਰਥਡੇ ਸੀ ਨਾ ਕੱਲ੍ਹ, ਤੇ ਅਸੀਂ ਕੇਕ ਵਗੈਰਾ ਕਟਿੰਗ ਕਰ ਲਿਆ ਸੀ ਤੇ ਨਾਲ ਮੰਨੂ ਤੋਂ ਬਰਗਰ ਵਗੈਰਾ ਮੰਗਾ ਲਏ ਸੀਗੇ ਅਸੀਂ। ਤੇ ਅਸੀਂ ਫਿਰ ਉਹ ਬਰਗਰ ਖਾ ਲਏ ਤੇ ਨਾਲ ਕੇਕ ਖਾ ਲਿਆ। ਫਿਰ ਇੰਨਾ ਪੇਟ ਫੁੱਲ ਹੋ ਗਿਆ ਕਿ ਅਸੀਂ ਫਿਰ ਕਿਸੇ ਨੇ ਰੋਟੀ ਨਹੀਂ ਖਾਈ ਸਾਡੇ ਘਰ, ਸਾਰੇ ਕਹਿੰਦੇ। ਫਿਰ ਉਸ ਤੋਂ ਬਾਅਦ ਨਾ ਮੈਂ ਸ਼ੇਕ ਬਣਾ ਲਿਆ ਸੀ ਰਾਤ ਨੂੰ, ਬਨਾਨਾ ਸ਼ੇਕ। ਤਾਂ ਮੈਨੂੰ ਕਹਿੰਦੇ ਚੱਲ ਸ਼ੇਕ ਪੀ ਲੈਂਦੇ, ਰੋਟੀ ਦੀ ਭੁੱਖ ਨਹੀਂ ਹੈਗੀ। ਤਾਂ ਫਿਰ ਅਸੀਂ ਸ਼ੇਕ ਵਗੈਰਾ ਪੀ ਕੇ ਮੈਂ ਰਾਤੀ ਬਾਰਾਂ ਸਾਢੇ ਬਾਰਾਂ ਅਸੀਂ ਪਏ ਹਾਂ। ਤੇ ਕੁਛ ਫਿਰ ਕੱਲ੍ਹ ਮੈਂ ਮੰਮੀ ਨੇ ਮੇਰੇ ਆਉਣ ਤੋਂ ਪਹਿਲਾਂ, ਜਦੋਂ ਅਸੀਂ ਗਏ ਹੋਏ ਸੀਗੇ ਲੀਜ਼ਾ ਨੂੰ ਲੈਣ, ਮੰਮੀ ਨੇ ਮੇਰੇ ਆਉਣ ਤੋਂ ਪਹਿਲਾਂ ਬੇਸਣ ਦੇ ਗੱਟਿਆਂ ਦੀ ਸਬਜ਼ੀ ਬਣਾ ਦਿੱਤੀ ਸੀਗੀ। ਤੇ ਬਟ ਫਿਰ ਜੋ ਅਸੀਂ ਕਿਸੇ ਨੇ ਰੋਟੀ ਨਹੀਂ ਖਾਈ ਤਾਂ ਫਿਰ ਉਹ ਬਚੀ ਹੋਈ ਸੀਗੀ। ਤੇ ਬਟ ਮੈਂ ਉਹ ਭੁੱਲ ਗਈ ਸਵੇਰੇ ਉੱਠਦੇ ਸਾਰ ਕਿ ਸਬਜ਼ੀ ਬਚੀ ਹੋਈ ਹੈ। ਤੇ ਮੈਂ ਸਵੇਰੇ ਉੱਠਦੇ ਸਾਰ ਸੋਚਿਆ ਕੀ ਬਣਾਵਾਂ, ਫਿਰ ਤਾਂ ਹੀ ਤਾਂ ਅਸੀਂ ਮੰਡੀ ਗਏ। ਜੇ ਮੈਨੂੰ ਪਤਾ ਹੁੰਦਾ ਵੀ ਚੱਲ ਅੱਜ ਦਾ ਦਿਨ ਸਾਰ ਲੈਂਦੇ ਅਸੀਂ। ਤੇ ਫਿਰ ਬਾਅਦ ਵਿੱਚ ਦੁਪਹਿਰੇ ਮੈਂ ਕੁਛ ਨਹੀਂ ਬਣਾਇਆ ਕਿਉਂਕਿ ਸਬਜ਼ੀ ਬਚੀ ਪਈ ਸੀ ਗੱਟਿਆਂ ਦੀ, ਫਿਰ ਅਸੀਂ ਸਾਰਿਆਂ ਨੇ ਉਹੀ ਖਾ ਲਈ ਸੀ। ਤੇ ਨਾਲ ਮੈਂ ਪੁਦੀਨਾ ਵਗੈਰਾ ਲੈ ਕੇ ਆਈ ਸੀਗੀ, ਪੁਦੀਨਾ ਧਨੀਆ, ਤੇ ਫਿਰ ਚਟਨੀ ਕੁੱਟ ਲਈ ਸੀ ਨਾਲ। ਤੇ ਬਸ ਸਫਾਈ ਸਫੂਈ ਕਰ ਰਹੀ ਸੀਗੀ ਮੈਂ ਬਾਹਰੋਂ। ਜਦੋਂ ਮੇਰਾ ਬਾਹਰਲਾ ਏਰੀਆ ਸਾਫ਼ ਹੋ ਗਿਆ, ਉਸ ਤੋਂ ਬਾਅਦ ਫਿਰ ਮੈਂ ਆਪਣੇ ਕਿਚਨ ਦੇ ਵਿੱਚ ਆ ਜਾਊਂਗੀ, ਕਿਉਂਕਿ ਨਾ ਅੱਜ ਮੈਂ ਸੋਚਿਆ ਸੀਗਾ ਕਿ ਆਪਣੇ ਕਿਚਨ ਦੀ ਪੂਰੀ ਡੀਪ cleaning ਕਰੂੰਗੀ।
ਵੀ ਕਿੰਨੇ ਦਿਨ ਹੋ ਗਏ ਚੰਗੀ ਤਰ੍ਹਾਂ ਨਹੀਂ ਕਰੀ ਸੀ। ਕੁਛ ਵਿਆਹ 'ਚ ਬਿਜ਼ੀ ਹੋ ਗਈ ਸੀ, ਕੁਛ ਫਿਰ ਇੱਧਰ ਉੱਧਰ ਆਉਣ ਜਾਣ, ਜਾਂ ਕਦੇ ਲੀਜ਼ਾ ਆ ਰਹੀ ਹੈ, ਉੱਧਰ ਵੀ ਜਾਣਾ ਪੈਂਦਾ ਸੀ ਮੈਨੂੰ, ਅਤੇ ਫਿਰ ਹੁਣ ਉਹਨੂੰ ਲੈਣ ਵੀ ਜਾਣਾ ਸੀ, ਫਿਰ ਵਿੱਚ ਵਿੱਚ ਸਾਰਾ ਕੁਛ ਹੋਈ ਜਾਂਦਾ ਸੀਗਾ। ਤਾਂ ਕਰਕੇ ਫਿਰ ਮੈਂ ਆਪਣੀ ਕਿਚਨ ਦੀ cleaning ਨਹੀਂ ਕਰੀ ਸੀ ਅੱਛੇ ਤਰੀਕੇ ਨਾਲ। ਫਿਰ ਅੱਜ ਮੈਂ ਕਰ ਲਈ ਅਤੇ ਵੀ ਚੰਗੀ ਤਰ੍ਹਾਂ ਸਾਰੀ ਚੀਜ਼ਾਂ ਜਿੱਥੇ ਜਿੱਥੇ ਮੈਨੂੰ ਲੱਗ ਰਿਹਾ ਸੀ ਮਿੱਟੀ ਆ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਤਾਂ ਸਾਫ਼ ਕਰਿਆ, ਫਿਰ ਪੋਚੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀਗਾ। ਅਤੇ ਬਸ ਫਿਰ ਜਿਵੇਂ ਹੀ ਮੈਂ ਅੰਦਰ ਆਈ, ਮੇਰੇ ਸਬਜ਼ੀਆਂ ਸਾਰੀਆਂ ਕੱਢਣ ਵਾਲੀਆਂ ਪਈਆਂ ਸੀਗੀਆਂ ਅਤੇ ਮੈਂ ਕਿਹਾ ਚਲੋ ਸਬਜ਼ੀਆਂ ਕੱਢ ਲੈਂਦੀ, ਨਾਲੇ ਫਰਿੱਜ ਨੂੰ ਦੇਖ ਲੈਂਦੀ ਹਾਂ ਵੀ ਜੇ ਸਾਫ਼ ਕਰਨ ਵਾਲਾ ਤਾਂ ਕਰ ਲੂੰਗੀ ਨਾਲ ਦੀ ਨਾਲ ਹੀ। ਅਤੇ ਬਸ ਹੁਣ ਮੈਂ ਸਾਰੀਆਂ ਸਬਜ਼ੀਆਂ ਕੱਢ ਲੂੰਗੀ ਜਿੰਨੀਆਂ ਵੀ ਲੈ ਕੇ ਆਈ ਸੀਗੀ, ਸਾਰੀਆਂ ਨੂੰ ਕਿਸੇ ਬਾਉਲ ਦੇ ਵਿੱਚ ਜਾਂ ਟੋਕਰੀ ਦੇ ਵਿੱਚ ਪਾ ਕੇ ਵੀ ਲਿਫਾਫਿਆਂ 'ਚੋਂ ਕੱਢ ਕੇ ਚੰਗੀ ਤਰ੍ਹਾਂ ਫਰਿੱਜ ਦੇ ਵਿੱਚ ਲਗਾ ਦੂੰਗੀ। ਫਿਰ ਇਹ ਵੀ ਹੁੰਦਾ ਨਾ ਕਿ ਸਬਜ਼ੀਆਂ ਖਰਾਬ ਨਾ ਹੋ ਜਾਣ, ਗਰਮੀ ਦਾ ਸਮਾਂ ਇੱਕ ਤਾਂ ਬਾਹਰ ਤਾਂ ਬਹੁਤ ਜ਼ਿਆਦਾ ਮੌਸਮ ਠੰਡਾ ਹੋਇਆ ਪਿਆ ਇਸ ਇਸ ਸਮੇਂ, ਬਟ ਹੁਣ ਅੰਦਰਾਂ 'ਚ ਗਰਮੈਸ਼ ਹੋ ਜਾਂਦੀ ਹੈ, ਉਹਦੇ ਕਰਕੇ ਨਾ ਫਿਰ ਡਰ ਰਹਿੰਦਾ ਕਿ ਹੈ ਨਾ ਕੋਈ ਵੀ ਚੀਜ਼ ਬਾਹਰ ਨਹੀਂ ਰਵੇ, ਫਰਿੱਜ ਦੇ ਵਿੱਚ ਸੈਟਿੰਗ ਕਰਕੇ ਰੱਖਦਾ। ਤਾਂ ਕਰਕੇ ਫਿਰ ਮੈਂ ਸਾਰੀ ਚੀਜ਼ਾਂ ਨੂੰ ਨਾ ਖੁੱਲ੍ਹੇ ਖੋਲ੍ਹ ਕੇ ਚੰਗੀ ਤਰ੍ਹਾਂ ਫਰਿੱਜ ਦੇ ਵਿੱਚ ਲਗਾ ਕੇ ਰੱਖ ਦਿੱਤਾ ਸੀ। ਟਮਾਟਰ ਵੀ ਲੈ ਕੇ ਆਈ ਸੀ, ਉਹ ਵੀ ਕੱਢ ਦਿੱਤੇ ਸੀ। ਅਤੇ ਜੋ ਜੋ ਮੈਨੂੰ ਲੱਗ ਰਿਹਾ ਸੀਗਾ ਮੈਂ ਚੰਗੀ ਤਰ੍ਹਾਂ, ਮੈਨੂੰ ਲੱਗਿਆ ਫਰਿੱਜ ਤਾਂ ਸਾਫ਼ ਕਰਨ ਵਾਲਾ ਨਹੀਂ ਸੀ, ਠੀਕ ਸੀਗਾ। ਮੈਂ ਕਿਹਾ ਚਲੋ ਫਿਰ ਖਲਾਰਾ ਪਾ ਲਵਾਂਗੀ ਫਰਿੱਜ ਵਾਲਾ, ਕਿਉਂਕਿ ਨਾ ਇਹ ਵੀ ਸੀਗਾ ਕਿ ਮੋਕਸ਼ੀ ਗਈ ਹੋਈ ਸੀ ਪਾਪਾ ਲੈ ਕੇ, ਮੋਕਸ਼ੀ ਨੂੰ ਗਏ ਹੋਏ ਸੀ ਪਾਪਾ ਲੈ ਕੇ ਬਾਹਰ ਘੁਮਾਉਣ ਵਾਸਤੇ, ਵੀ ਚੱਲ ਤੂੰ ਕੰਮ ਕਰ ਲੈ, ਮੈਨੂੰ ਪੰਜ ਦਸ ਮਿੰਟ ਬਾਹਰ ਲੈ ਜਾਣਾ, ਥੋੜ੍ਹਾ ਚਿਰ ਘੁੰਮ ਘੁੰਮ ਆਏਗੀ, ਪਾਰਕ ਵਗੈਰਾ ਲੈ ਲੈ ਗਏ ਸੀਗੇ। ਅਤੇ ਫਿਰ ਮੈਂ ਆਪਣਾ ਆਰਾਮ ਨਾਲ ਕੰਮ ਕਰ ਲਿਆ ਸੀ। ਨਹੀਂ ਨਾ ਫਿਰ ਉਹ ਮੈਨੂੰ ਕਰਨ ਨਹੀਂ ਦਿੰਦੀ, ਵਿੱਚ ਨਾ ਵਿੱਚ ਉਲ ਵਿੱਚ ਨਾ ਵਿੱਚ ਫਿਰਦੀ ਹੋਈ ਰਹੇਗੀ ਮੇਰੇ ਕੰਮ 'ਚ, ਅਤੇ ਫਿਰ ਔਖਾ ਹੋ ਜਾਂਦਾ ਮੈਨੂੰ ਉਹਦੇ ਨਾਲ ਕੰਮ ਕਰਨਾ। ਜਿਵੇਂ ਮੈਂ ਸਬਜ਼ੀਆਂ ਵਗੈਰਾ ਸਾਫ਼ ਕਰ ਰਹੀ ਸੀਗੀ ਸਾਰੀਆਂ, ਅਤੇ ਉਦੋਂ ਮੇਰੇ ਦਿਮਾਗ 'ਚ ਇਹ ਸੀਗਾ ਕਿ ਮੈਂ ਸਬਜ਼ੀ ਅੱਜ ਬਣਾਵਾਂ ਜਾਂ ਨਾ ਬਣਾਵਾਂ, ਕਿਉਂਕਿ ਗੱਟਿਆਂ ਦੀ ਸਬਜ਼ੀ ਪਈ ਸੀ। ਫਿਰ ਮੈਂ ਇਹ ਵੀ ਸੋਚਦੀ ਹਾਂ ਕਿ ਹੈ ਨਾ ਵੀ ਮੇਰੇ ਹਸਬੈਂਡ ਨੂੰ ਦੁਕਾਨ 'ਤੇ ਮੈਂ ਬਾਸੀ ਸਬਜ਼ੀ ਕਿਵੇਂ ਭੇਜਾਂ, ਜਾਂ ਮੈਂ ਇਹ ਸੋਚਦੀ ਰਹਿੰਦੀ ਹਾਂ ਮਾਇੰਡ 'ਚ ਵੀ ਨਹੀਂ ਭੇਜਾਂ ਨਾ ਭੇ ਕੁਛ ਨਾ। ਅੱਜ ਫਿਰ ਬਾਹਰ ਬਾਰਿਸ਼ ਹੋ ਰਹੀ ਸੀ, ਕੁਛ ਮੇਰੇ ਮਾਇੰਡ 'ਚ ਐਵੇਂ ਆ ਰਿਹਾ ਸੀਗਾ ਕਿ ਸ਼ਾਇਦ ਅੱਜ ਰੋਟੀ ਕੈਂਸਲ ਹੋ ਜੇ ਇਹਨਾਂ ਦੀ ਦੁਕਾਨ 'ਤੇ ਜਾਣੀ, ਕਿਉਂਕਿ ਫਿਰ ਬਾਰਿਸ਼ ਹੋ ਰਹੀ ਹੈ, ਕਿਵੇਂ ਦੇ ਕੇ ਆਉਣਗੇ ਪਾਪਾ ਹੈ ਨਾ ਰੋਟੀ। ਤਾਂ ਕਰਕੇ ਫਿਰ ਮਾਇੰਡ 'ਚ ਇਹ ਵੀ ਚੱਲ ਰਿਹਾ ਸੀ ਵੀ ਕੀ ਕਰਾਂ, ਮੈਂ ਬਹੁਤ ਜ਼ਿਆਦਾ ਉਲਝੀ ਪਈ ਸੀਗੀ ਅੱਜ। ਅਤੇ ਬਟ ਫਿਰ ਬਾਅਦ ਦੇ ਵਿੱਚ ਕੀ ਹੋਇਆ ਸੀਗਾ, ਰੋਟੀ ਇਹਨਾਂ ਦੀ ਚੱਲ ਗਈ ਸੀਗੀ ਅਤੇ ਫਿਰ ਮੈਂ ਗੱਟਿਆਂ ਦੀ ਸਬਜ਼ੀ ਪਾ ਦਿੱਤੀ ਸੀਗੀ ਅਤੇ ਨਾਲ ਚਟਨੀ ਕੁੱਟਤੀ ਸੀ ਇਹਨਾਂ ਨੂੰ ਪੁਦੀਨੇ ਦੀ। ਅਤੇ ਬਸ ਫਿਰ ਉਸ ਤੋਂ ਬਾਅਦ ਜਦੋਂ ਜਿਵੇਂ ਹੀ ਮੈਂ ਸਬਜ਼ੀਆਂ ਵਗੈਰਾ ਸਾਫ਼ ਕਰੀਆਂ, ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਮੇਰਾ ਉਵੇਂ ਸਾਰਾ ਖਲਾਰਾ ਪਿਆ ਹੋਇਆ ਸੀਗਾ, ਸਵੇਰ ਵਾਲੇ ਬਰਤਨ ਬੁਰਤਨ, ਨਾਸ਼ਤੇ ਵਾਲੇ, ਯੇ ਵੋ, ਕਿਉਂਕਿ ਪਹਿਲਾਂ ਮੈਂ ਬਾਹਰਲਾ ਏਰੀਆ ਸਾਫ਼ ਕਰਕੇ ਆਈ ਸੀਗੀ।
ਅਤੇ ਬਸ ਫਿਰ ਕਿਚਨ ਦੇ ਵਿੱਚ ਆ ਕੇ ਆਪਣੇ ਬਰਤਨ ਵਗੈਰਾ ਸਾਫ਼ ਕਰੇ, ਕਿਉਂਕਿ ਨਾ ਇੱਕ ਵਾਰ ਇਹ ਹੋ ਜਾਂਦਾ ਕਿ ਜਦੋਂ ਆਪਣੇ ਬਰਤਨ ਵਗੈਰਾ ਪਏ ਹੋਣ ਨਾ ਕਿਚਨ 'ਚ ਨਾ, ਬਹੁਤ ਜ਼ਿਆਦਾ ਖਲਾਰਾ ਜਿਹਾ ਲੱਗੀ ਜਾਏਗਾ ਵੀ ਜਦੋਂ ਤੱਕ ਇਹ ਬਰਤਨ ਨਹੀਂ ਸਾਫ਼ ਹੋਣਗੇ, ਇੱਕ ਸਾਈਡ 'ਤੇ ਨਹੀਂ ਹੋਣਗੇ, ਉਦੋਂ ਤੱਕ ਦਿਲ ਨੂੰ ਸਕੂਨ ਨਹੀਂ ਮਿਲਣਾ। ਮੈਨੂੰ ਤਾਂ ਬਿਲਕੁਲ ਨਹੀਂ ਮਿਲਣਾ। ਮੈਂ ਆਪਣੇ ਬਰਤਨ ਵਗੈਰਾ ਸਾਫ਼ ਕਰਕੇ ਸਾਈਡ 'ਤੇ ਰੱਖ ਕੇ ਫਿਰ ਮੈਨੂੰ ਐਂ ਹੁੰਦਾ ਹਾਂ ਹੁਣ ਠੀਕ। ਉਸ ਤੋਂ ਬਾਅਦ ਜਿਵੇਂ ਮੈਂ ਬਰਤਨ ਵਗੈਰਾ ਸਾਫ਼ ਕਰੇ, ਸਾਰੀ ਸਲੈਬ ਵਗੈਰਾ ਸਾਰੀ ਚੰਗੀ ਤਰ੍ਹਾਂ ਕਲੀਨ ਕੀਤੀ, ਕਿਉਂਕਿ ਨਾ ਇਹਨੂੰ ਵੀ ਤਿੰਨ ਚਾਰ ਦਿਨ ਹੋ ਗਏ ਸੀ ਕੀਤੀ ਨਹੀਂ ਸੀ, ਡਸਟ ਜਿਹੀ ਹੋਈ ਪਈ ਸੀਗੀ ਸਾਡੀ। ਫਿਰ ਕੁਛ ਬਾਰੀਆਂ ਸਾਹਮਣੇ ਕੱਚਾ ਨਾ, ਉਹਦੇ ਕਰਕੇ ਫਿਰ ਜਿਹੜੀ ਮਿੱਟੀ ਧੂੜ ਹੈ ਸਾਰੀ ਸਾਡੇ ਅੰਦਰਾਂ 'ਚ ਆ ਜਾਂਦੀ ਹੈ। ਕੁਛ ਹਨੇਰੀਆਂ ਜਿਹੀਆਂ ਆ ਰਹੀਆਂ ਨੇ ਵੀ ਗਰਮੀ ਬਹੁਤ ਹੈ, ਗਰਮੀ ਨਹੀਂ ਘੱਟ ਰਹੀ ਬਟ ਹਨੇਰੀ ਆ ਰਹੀ ਹੈ, ਬਾਰਿਸ਼ ਵੀ ਹੋ ਜਾਂਦੀ ਹੈ ਮਿੰਟ ਬਾਅਦ, ਫਿਰ ਰੁਕ ਵੀ ਜਾਂਦੀ ਹੈ, ਗੁੰਮ ਜਿਹਾ ਲੱਗ ਜਾਂਦਾ ਹੈਗਾ ਬਾਹਰ। ਅਤੇ ਬਸ ਜਿਵੇਂ ਹੀ ਮੈਂ ਸਾਰਾ ਕੁਛ ਸਾਫ਼ ਕਰਨ ਤੋਂ ਬਾਅਦ ਫਿਰ ਨਾਲ ਦੀ ਨਾਲ ਅੱਜ ਮੈਂ ਥੋੜ੍ਹੀ ਜਿਹੀ ਸੈਟਿੰਗ ਚੇਂਜ ਕਰ ਦਿੱਤੀ। ਇੱਥੇ ਕੱਪ ਵਗੈਰਾ ਪਏ ਸੀ, ਉਹਨਾਂ ਨੂੰ ਚੱਕ ਕੇ ਇੱਥੇ ਫਿਰ ਮੈਂ ਜਿਹੜੀ ਟੋਕਰੀ ਇੱਧਰਲੀ ਸਾਈਡ ਪਈ ਸੀ ਜਿਹ 'ਚ ਮੈਂ ਸਮਾਨ ਰੱਖਦੀ ਹਾਂ, ਜਿਵੇਂ ਚਕਲਾ ਵੇਲਣਾ ਜਾਂ ਵੇਲਣਾ ਜਿਹੜਾ ਸਮਾਨ ਰੱਖਦੀ ਹਾਂ ਨਾ, ਉਹ ਇੱਧਰ ਸਾਈਡ 'ਤੇ ਰੱਖ ਦੂੰਗੀ ਟੋਕਰੀ ਚੱਕ ਕੇ, ਕਿਉਂਕਿ ਨਾ ਫਿਰ ਥੋੜ੍ਹੇ ਕੁ ਦਿਨਾਂ ਬਾਅਦ ਸੈਟਿੰਗ ਚੇਂਜ ਕਰ ਦਿਉ, ਥੋੜ੍ਹੇ ਮਨ ਨੂੰ ਅੱਛਾ ਲੱਗਣ ਲੱਗ ਜਾਂਦਾ ਕਿ ਹਾਂ ਇਹ ਇੱਧਰ ਹੋ ਗਿਆ ਉੱਧਰ। ਮੇਰੀ ਆਦਤ ਹੈ, ਮੈਂ ਨਾ ਥੋੜ੍ਹੇ ਦਿਨਾਂ ਬਾਅਦ ਆਪਣੀ ਸੈਟਿੰਗ ਚੇਂਜ ਕਰ ਦਿੰਦੀ ਹੈਗੀ ਅਤੇ ਮੈਨੂੰ ਨਾ ਬਦਲਦਾ ਬਦਲਦਾ ਕੋਈ ਵੀ ਚੀਜ਼ ਮੈਂ ਬਦਲਦੀ ਬਦਲਦੀ ਕਰਨੀ ਚਾਹੁੰਦੀ ਹਾਂ ਕਿ ਹਾਂ ਇੱਧਰੋਂ ਆਹ ਆਹ ਚੀਜ਼ ਚੱਕ ਕੇ ਉੱਥੇ ਰੱਖ ਦੇਣੀ ਜਾਂ ਕੋਈ ਵੀ ਕਿਤੋਂ ਵੀ। ਮੇਰੀ ਮੇਰੀ ਇਹੀ ਆਦਤ ਹੈ ਕਿ ਮੈਨੂੰ ਨਾ ਚੇਂਜ ਕਰਨਾ ਹਰ ਚੀਜ਼ ਨੂੰ ਬਹੁਤ ਪਸੰਦ ਹੈਗਾ ਅਤੇ ਮੈਂ ਚੇਂਜ ਕਰਦੀ ਰਹਿੰਦੀ ਹਾਂ। ਹੋ ਹੁਣ ਦੇਖਿਓ ਥੋੜ੍ਹੇ ਦਿਨ ਐਵੇਂ ਰੱਖ ਦੂੰਗੀ, ਥੋੜ੍ਹੇ ਦਿਨਾਂ ਬਾਅਦ ਫਿਰ ਚੇਂਜ ਕਰ ਦੂੰਗੀ ਮੈਂ। ਅਤੇ ਬਸ ਹੁਣ ਮੈਂ ਇੱਧਰ ਕਰਤਾ ਸੀ। ਕਰਨ ਤੋਂ ਬਾਅਦ ਫਿਰ ਮੇਰਾ ਗੈਸ ਵੀ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ, ਕਿਉਂਕਿ ਸਵੇਰ ਦਾ ਮੈਂ ਕਿਚਨ ਦੇ ਵਿੱਚ ਬਿਲਕੁਲ ਵੀ ਹੱਥ ਨਹੀਂ ਲਗਾਇਆ ਸੀ। ਜਿਵੇਂ ਉੱਠੀ ਸੀ ਉਵੇਂ ਹੀ ਸਾਰਾ ਕੰਮ ਪਿਆ ਸੀਗਾ। ਬਸ ਨਾਸ਼ਤਾ ਵਗੈਰਾ ਹੋ ਗਿਆ ਸੀ। ਇਹ ਸੀਗਾ ਕਿ ਜਿਹੜੇ ਕੰਮ ਬਾਹਰਲੇ ਸੀ ਉਹ ਕਰ ਲਏ ਸੀਗੇ ਅਤੇ ਸਬਜ਼ੀਆਂ ਵਗੈਰਾ ਲੈ ਆਏ ਸੀਗੇ। ਬਸ ਉਹੀ ਨਾ, ਜਿਹੜੇ ਮੇਰੇ ਬਾਹਰਲੇ ਕੰਮ ਸੀ ਅੱਜ ਮੈਂ ਉਹ ਕੀਤੇ ਸੀਗੇ, ਅੰਦਰਲਾ ਕੰਮ ਮੈਂ ਜ਼ਿਆਦਾ ਨਹੀਂ ਕੀਤਾ ਸੀਗਾ। ਅਤੇ ਬਸ ਫਿਰ ਮੈਂ ਕਿਉਂਕਿ ਜਦੋਂ ਮੰਨੂ ਨੇ ਵੀ ਦੁਕਾਨ 'ਤੇ ਜਾਣਾ ਹੁੰਦਾ ਤਾਂ ਫਿਰ ਇਹ ਹੋ ਜਾਂਦਾ ਨਾ ਵੀ ਇਹਨਾਂ ਨੂੰ ਮੈਂ ਰੋਟੀ ਵਗੈਰਾ ਬਣਾ ਦਾਂ, ਫਿਰ ਤਾਜ਼ਾ ਆਟਾ ਗੁੰਨ੍ਹਣਾ ਪੈਂਦਾ, ਫਿਰ ਤਾਜ਼ਾ ਹੀ ਮੇਰੀ ਨਾ ਇੱਕ ਤਾਂ ਇਹ ਹੈ ਕਿ ਮੈਂ ਤਾਜ਼ਾ ਹੀ ਆਟਾ ਗੁੰਨ੍ਹਦੀ ਹਾਂ, ਚਾਹੇ ਥੋੜ੍ਹਾ ਥੋੜ੍ਹਾ ਕਰਕੇ ਸਵੇਰੇ, ਦੁਪਹਿਰੇ, ਰਾਤ ਨੂੰ, ਚਾਹੇ ਮੈਨੂੰ ਥੋੜ੍ਹਾ ਥੋੜ੍ਹਾ ਕਰਕੇ ਗੁੰਨ੍ਹਣਾ ਪਏ, ਬਟ ਮੈਂ ਤਾਜ਼ਾ ਹੀ ਗੁੰਨ੍ਹਦੀ ਹੈਗੀ। ਅਤੇ ਫਿਰ ਇਹ ਜ਼ਿਆਦਾ ਬਾਸੀ ਆਟੇ ਰੋਟੀ ਨਹੀਂ ਖਾਂਦੇ ਮੇਰੇ ਹਸਬੈਂਡ, ਤਾਂ ਕਰਕੇ ਫਿਰ ਮੈਂ ਤਾਜ਼ਾ ਤਾਜ਼ਾ ਗੁੰਨ੍ਹਦੀ ਰਹਿੰਦੀ ਨਾਲ ਨਾਲ। ਤਾਂ ਹੀ ਫਿਰ ਸਵੇਰੇ ਪਹਿਲਾਂ ਮੈਂ ਇਹਨਾਂ ਨੂੰ ਨਾਸ਼ਤਾ ਕਰਾ ਕੇ ਪਹਿਲਾਂ ਇਹਨਾਂ ਨੂੰ ਭੇਜਿਆ ਮੇਰੇ ਹਸਬੈਂਡ ਨੂੰ ਕਿ ਤੁਸੀਂ ਜਾਓ ਆਪਣਾ ਸ਼ੋਪ 'ਤੇ। ਉਸ ਤੋਂ ਬਾਅਦ ਫਿਰ ਮੇਰਾ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਨੀ ਹੁੰਦੀ ਹੈ, ਬਸ ਉਹ ਰੂਟੀਨ ਸ਼ੁਰੂ ਹੋ ਜਾਂਦਾ। ਅੱਜ ਕੁਛ ਫਿਰ ਮੈਂ ਐਡੀਟਿੰਗ ਵੀ ਨਹੀਂ ਕੀਤੀ ਹੋਈ ਸੀ ਕੱਲ੍ਹ ਵਾਲੀ ਮੇਰੇ vlog ਦੀ, ਜਦੋਂ ਮੈਂ ਲੀਜ਼ਾ ਦੇ ਸਹੁਰਿਆਂ ਤੋਂ ਉਹਨੂੰ ਲੈਣ ਗਈ ਸੀਗੀ। ਉਹ ਵਾਲਾ vlog ਵੀ ਅੱਜ ਮੇਰਾ ਸਾਢੇ ਬਾਰਾਂ ਤੋਂ ਬਾਅਦ ਆਇਆ ਹੈਗਾ। ਅਤੇ ਨਾ ਰਾਤੀ ਕੀ ਹੋਇਆ, ਮੈਨੂੰ ਟਾਈਮ ਹੀ ਨਹੀਂ ਲੱਗਿਆ ਐਡੀਟਿੰਗ ਕਰਨ ਦਾ ਜਾਂ ਕਿਵੇਂ। ਮੈਂ ਰਾਤੀ ਕੁਛ ਲੇ ਅਸੀਂ ਕੇਕ ਵੀ ਲੇਟ ਕੱਟਿਆ, ਦਸ ਵੱਜ ਹੀ ਗਏ ਸੀ। ਮੈਨੂੰ ਨਾ ਮੇਰੇ ਹਸਬੈਂਡ ਦੁਕਾਨ ਤੋਂ ਬਹੁਤ ਜ਼ਿਆਦਾ ਲੇਟ ਆਉਂਦੇ ਹੈਗੇ, ਕਿਉਂਕਿ ਨਾ ਸਾਰਾ ਦਿਨ ਇੰਨਾ ਕੰਮ ਨਹੀਂ ਹੁੰਦਾ ਦੁਪਹਿਰੇ ਧੁੱਪ ਕਰਕੇ, ਅਤੇ ਸ਼ਾਮ ਨੂੰ ਹੀ ਦੁਕਾਨ 'ਤੇ ਕਸਟਮਰ ਆਉਂਦਾ ਹੈਗਾ, ਤਾਂ ਕਰਕੇ ਫਿਰ ਇਹ ਲੇਟ ਹੋ ਜਾਂਦੇ ਨੇ। ਫਿਰ ਰਾਤੀ ਲੀਜ਼ਾ ਕੇਕ ਲੈ ਕੇ ਆਈ ਸੀ, ਵੈਸੇ ਤਾਂ ਲੀਜ਼ਾ ਕੇਕ ਲੈ ਆਈ ਸੀ ਅਤੇ ਫਿਰ ਅਸੀਂ ਕੱਟ ਲਿਆ ਸੀਗਾ। ਮੈਂ ਇਹਨਾਂ ਨੂੰ ਮਨਾ ਕਰਤਾ ਸੀ ਕਿ ਤੁਸੀਂ ਨਾ ਕੇਕ ਲਿਆਉਣਾ, ਵੀ ਫਿਰ ਇਹ ਵੀ ਲੈ ਆਉਣਗੇ, ਐਵੇਂ ਪੈਸੇ ਕਿਉਂ ਵੇਸਟ ਕਰਨੇ ਹੈ ਨਾ, ਪੈਸਿਆਂ ਨੂੰ ਆਪਾਂ ਨੂੰ ਸੇਵ ਕਰਨਾ ਚਾਹੀਦਾ। ਤਾਂ ਕਰਕੇ ਫਿਰ ਮੈਂ ਇਹਨਾਂ ਤੋਂ ਫਿਰ ਬਰਗਰ ਵਗੈਰਾ ਮੰਗਵਾ ਕੇ ਸਾਰਿਆਂ ਨੂੰ ਖਵਾ ਦਿੱਤੇ ਸੀ। ਵੀ ਮੰਨ ਲਓ ਅਸੀਂ ਦੋ ਤਿੰਨ ਘਰ ਆ ਅਸੀਂ ਦੋ ਤਿੰਨ ਘਰ 'ਚ ਮੈਂ ਸਾਰਿਆਂ ਨੂੰ ਕੇਕ ਵਗੈਰਾ ਵੀ ਦੇ ਆਈ ਸੀ ਅਤੇ ਬਰਗਰ ਵੀ ਦੇ ਆਈ ਸੀ ਵੀ ਚਲ ਸਾਰੇ ਖਾ ਲਓ। ਅਤੇ ਬਸ ਅਸੀਂ ਸਾਰੇ ਬੱਚਿਆਂ ਨੇ ਬੱਚਾ ਪਾਰਟੀ ਕਰ ਲਈ ਸੀ ਛੋਟੀ ਜਿਹੀ, ਜ਼ਿਆਦਾ ਆਪਾਂ ਨਹੀਂ ਵੱਡੀ ਪਾਰਟੀ ਕੀਤੀ ਕਿਉਂਕਿ ਆਪਣਾ ਚਲੋ ਆਪਾਂ ਵੱਡੇ ਹੋ ਗਏ ਹੁਣ, ਆਪਣਾ ਇੰਨਾ ਨਹੀਂ ਮਨਾਇਆ ਜਾਂਦਾ ਬਰਥਡੇ ਵੀ, ਬੱਚਿਆਂ ਦਾ ਹੁੰਦਾ ਨਾ, ਆਪਾਂ ਨੂੰ ਬੱਚਿਆਂ ਦਾ ਮਨਾ ਲੈਂਦੇ ਹਾਂ ਵੀ ਚਲੋ ਕੋਈ ਨਹੀਂ, ਬਸ ਇਹ ਹੁੰਦਾ ਕੇਕ ਕੱਟਿਆ ਗਿਆ, ਆਪਣਾ ਬਰਥਡੇ ਮਨੀਚ ਗਿਆ, ਕੋਈ ਗੱਲ ਨਹੀਂ। ਅਤੇ ਬਸ ਇੰਨਾ ਕੁ ਕਰ ਲਿਆ ਸੀਗਾ ਅਸੀਂ। ਅਤੇ ਬਸ ਹੁਣ ਮੇਰਾ ਕਿਚਨ ਹੋ ਗਿਆ ਕਲੀਨ, ਦੇਖ ਲਓ ਤੁਸੀਂ ਸਾਰਾ ਮੈਂ ਨੀਚੋਂ ਸਾਰੀ cleaning ਕਰ ਲਈ ਸੀ ਸਲੈਬ ਦੀ। ਅਤੇ ਫਿਰ ਉੱਪਰੋਂ ਵਾਰੀ ਆ ਗਈ ਸੀ, ਮੈਂ ਕਿਹਾ ਚਲੋ ਉੱਪਰੋਂ ਵੀ ਚੰਗੀ ਤਰ੍ਹਾਂ ਮੈਂ ਜਿਹੜੀ ਚੀਜ਼ ਜਿੱਥੇ ਉਹਦੀ ਥਾਂ 'ਤੇ ਰੱਖ ਦਿੰਦੀ, ਕਿਉਂਕਿ ਨਾ ਮੇਰੀ ਆਦਤ ਹੈ ਕਿ ਜਿਵੇਂ ਜਿਵੇਂ ਮੈਂ ਕੋਈ ਚੀਜ਼ ਮੰਨ ਲਓ ਮੈਂ ਚੀਨੀ ਲੈਣੀ ਹੈ, ਪੱਤੀ ਲੈਣੀ ਹੈ, ਮੈਂ ਉੱਥੇ ਡੱਬਾ ਰੱਖ ਦਿੰਦੀ ਹਾਂ, ਥੋੜ੍ਹੀ ਦੇਰ ਬਾਅਦ ਦੇਖਦੀ ਹਾਂ, ਹਾਂ ਮੈਂ ਤਾਂ ਸੈੱਟ ਕਰਕੇ ਰੱਖਿਆ ਹੀ ਨਹੀਂ। ਫਿਰ ਮੈਂ ਕਿਹਾ ਚਲੋ ਇਹ ਵੀ ਚੰਗੀ ਤਰ੍ਹਾਂ ਸੈੱਟ ਕਰ ਦਿੰਦੀ ਹਾਂ। ਹੁਣ ਜਿੰਨਾ ਹੋ ਰਿਹਾ ਕਿਚਨ ਦਾ ਕੰਮ, ਚਲੋ ਉਨਾ ਹੀ ਮੈਂ ਵਧੀਆ ਤਰੀਕੇ ਨਾਲ ਕਰ ਲੈਂਦੀ ਹੈਗੀ। ਅਤੇ ਬਸ ਹੁਣ ਕਰ ਰਹੀ ਸੀ ਆਪਣਾ ਕੰਮ। ਫਿਰ ਜਿਵੇਂ ਮੈਂ ਕਿਚਨ ਦੀ cleaning ਕਰੀ, ਸਾਰੇ ਕੰਮ ਕੀਤੇ, ਤਾਂ ਉਸ ਤੋਂ ਬਾਅਦ ਮੇਰੇ ਥੋੜ੍ਹੇ ਜਿਹੇ ਫਿਰ ਬਰਤਨ ਹੋ ਗਏ ਸੀ ਕਰਨ ਵਾਲੇ। ਫਿਰ ਮੈਂ ਕਿਹਾ ਚਲੋ ਕਰ ਲੈਂਦੇ, ਕਿਉਂਕਿ ਨਾ ਕਿਚਨ ਦੇ ਵਿੱਚ ਬਰਤਨ ਤਾਂ ਸਾਰਾ ਦਿਨ ਹੀ ਨਹੀਂ ਖਤਮ ਹੁੰਦੇ, ਜਿੰਨੇ ਮਰਜ਼ੀ ਕਰੀ ਜਾਓ, ਸਾਰਾ ਦਿਨ ਬਰਤਨ ਬਹੁਤ ਇਕੱਠੇ ਹੋ ਜਾਂਦੇ ਹੈਗੇ। ਕਦੇ ਗਲਾਸ, ਕਦੇ ਮੋਕਸ਼ੀ ਸ਼ੀਸ਼ੀ ਵਾਲਾ ਦੁੱਧ ਦੇਣਾ ਜਾਂ ਉਹ ਜਾਂ ਬਹੁਤ ਬਰਤਨ ਹੋ ਜਾਂਦੇ ਆ ਕਰਨ ਵਾਲੇ। ਤਾਂ ਫਿਰ ਜਿਵੇਂ ਜਿਵੇਂ ਨਾਲ ਨਾਲ ਹੋਈ ਜਾਂਦੇ, ਫਿਰ ਮੈਂ ਤਾਂ ਨਾਲ ਦੀ ਨਾਲ ਕਰਦੀ ਰਹਿੰਦੀ ਹਾਂ, ਮੈਂ ਕਦੇ ਬਰਤਨਾਂ ਨੂੰ ਜੋੜ ਕੇ ਨਹੀਂ ਰੱਖਦੀ। ਮੇਰੀ ਆਦਤ ਇਹੀ ਹੈ ਕਿ ਜੇ ਜਦੋਂ ਜ਼ਿਆਦਾ ਇਕੱਠੇ ਹੋ ਜਾਂਦੇ ਨਾ, ਫਿਰ ਮੈਨੂੰ ਕਰਨੇ ਬੜੇ ਔਖੇ ਲੱਗਦੇ ਹੈਗੇ, ਮੈਂ ਤਾਂ ਨਾਲ ਦੀ ਨਾਲ ਹੀ ਕਰਦੀ ਰਹਿੰਦੀ ਹੈਗੀ। ਅਤੇ ਬਸ ਨਾਲ ਦੀ ਨਾਲ ਆਪਣਾ ਬਰਤਨ ਵਗੈਰਾ ਸਾਫ਼ ਕਰਕੇ ਕਲੀਨ ਕਰ ਦੂੰਗੀ। ਅਤੇ ਹੁਣ ਤੁਸੀਂ ਦੇਖ ਲਓ ਕਿੰਨੀ ਬਾਰਿਸ਼ ਆ ਰਹੀ ਹੈ। ਜਿਵੇਂ ਹੀ ਫਿਰ ਮਨ ਖਰਾਬ ਹੋ ਗਿਆ, ਕਿਉਂਕਿ ਮੈਂ ਬਾਹਰਲੀ ਸਾਰੀ ਸਫਾਈ ਕੀਤੀ ਸੀਗੀ ਅਤੇ ਬਹੁਤ ਤੇਜ਼ ਬਾਰਿਸ਼ ਆ ਰਹੀ ਸੀ। ਤੁਸੀਂ ਦੇਖ ਹੀ ਲਓ ਫਰੈਂਡਸ, ਇੱਕੋ ਦਮ ਇੰਨੀ ਤੇਜ਼ ਬਾਰਿਸ਼ ਆ ਰਹੀ ਸੀ ਨਾ ਕਿ ਬਿਜਲੀ ਵੀ ਗੜਕ ਰਹੀ ਸੀ, ਡਰ ਲੱਗ ਰਿਹਾ ਸੀਗਾ ਮੈਨੂੰ, ਬਿਜਲੀ ਤੋਂ ਬਹੁਤ ਡਰ ਲੱਗਦਾ ਹੈਗਾ। ਅਤੇ ਬਸ ਬੱਦਲ ਬਹੁਤ ਸੋਹਣੇ ਹੋਏ ਪਏ ਸੀ, ਮੌਸਮ ਅੰਦਰ ਜਾਣ ਨੂੰ ਦਿਲ ਨਹੀਂ ਕਰ ਰਿਹਾ ਸੀ ਕਿਉਂਕਿ ਬਾਹਰ ਬਹੁਤ ਮੌਸਮ ਬਹੁਤ ਜ਼ਿਆਦਾ ਵਧੀਆ ਸੀਗਾ। ਅਤੇ ਬਸ ਮੇਰੀ ਵੀਡੀਓ ਪਸੰਦ ਆ ਰਹੀ ਹੈ, ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜਾ ਕੋਈ ਮੇਰੇ ਚੈਨਲ 'ਤੇ ਪਹਿਲੀ ਵਾਰ ਆ ਰਿਹਾ ਅਤੇ ਮੈਨੂੰ ਕਮੈਂਟ ਕਰਕੇ ਦੱਸੋ ਕਿ ਤੁਸੀਂ ਮੇਰੀ ਵੀਡੀਓ ਨੂੰ ਕਿੱਥੋਂ ਦੇਖ ਰਹੇ ਹੋ, ਕਿਹੜੇ ਸ਼ਹਿਰ ਤੋਂ, ਅਤੇ ਮੈਨੂੰ ਵੀ ਪਤਾ ਲੱਗੇ ਮੇਰੇ ਸਬਸਕ੍ਰਾਈਬਰ ਕੌਣ ਕੌਣ ਹੈ। ਤੁਸੀਂ ਮੇਰੀ ਵੀਡੀਓ ਦੇਖਦੇ ਜ਼ਰੂਰ ਹੋ, ਮੈਨੂੰ ਕਮੈਂਟ ਨਹੀਂ ਕਰਦੇ, ਕਮੈਂਟ ਵੀ ਕਰਿਆ ਕਰੋ। ਅਤੇ ਬਸ ਹੁਣ ਫਿਰ ਉਸ ਤੋਂ ਬਾਅਦ ਆ ਜਾਂਦੀ ਹਾਂ ਮੈਂ ਆਪਣੇ ਕਿਚਨ ਦੇ ਵਿੱਚ, ਕਿਉਂਕਿ ਫਿਰ ਇਹਨਾਂ ਦੀ ਜਾਣੀ ਸੀ ਦੁਪਹਿਰੇ ਰੋਟੀ ਮੇਰੇ ਹਸਬੈਂਡ ਦੀ। ਤਾਂ ਫਿਰ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਮੈਂ ਪਹਿਲਾਂ ਕਿ ਗੱਟਿਆਂ ਦੀ ਸਬਜ਼ੀ ਪਈ ਸੀ, ਫਿਰ ਮੈਂ ਸੋਚਿਆ ਵੀ ਚਲੋ ਚਟਨੀ ਵਗੈਰਾ ਕੁੱਟ ਦਿੰਦੀ ਹਾਂ ਨਾਲ, ਪੁਦੀਨੇ ਧਨੀਏ ਦੀ ਚਟਨੀ ਕੁੱਟ ਕੇ ਫਿਰ ਮੈਂ ਇਹਨਾਂ ਨੂੰ ਨਾਲ ਪਾ ਦਿੱਤੀ ਸੀਗੀ। ਪਹਿਲਾਂ ਸੋਚਿਆ ਸੀਗਾ ਦੋਰੀ ਸੋਟਾ ਨਹੀਂ ਹੁੰਦਾ, ਸਾਡੇ ਪੰਜਾਬੀਆਂ ਨੂੰ ਤਾਂ ਪਤਾ ਹੀ ਆ, ਆਪਾਂ ਦੋਰੀ ਸੋਟੇ 'ਤੇ ਆਪਾਂ ਚਟਨੀ ਕੁੱਟ ਲੈਂਦੇ ਹਾਂ ਕਿ ਪਾਪਾ ਕੁੱਟ ਦੇਣਗੇ। ਮੈਂ ਕਿਹਾ ਸੀ ਵੀ ਚਲੋ ਪਾਪਾ ਕੁੱਟ ਦੇਣਗੇ, ਬਟ ਫਿਰ ਟਾਈਮ ਥੋੜ੍ਹਾ ਰਹਿ ਗਿਆ ਸੀਗਾ।
ਇੱਕ ਡੇਢ ਡੇਢ ਵੱਜ ਹੀ ਗਿਆ ਸੀ। ਮੈਂ ਕਿਹਾ ਚਲ ਮੈਂ ਫਟਾਫਟ ਮਿਕਸੀ 'ਚ ਹੀ ਕੁੱਟ ਦਿੰਦੀ ਹੈਗੀ। ਮਿਕਸੀ 'ਚ ਬੀਟ ਹੀ ਕਰਨਾ, ਦੋ ਮਿੰਟ ਲੱਗਣੇ ਆ, ਉਵੇਂ ਕੁੱਟਣ 'ਚ ਬੜਾ ਟਾਈਮ ਲੱਗ ਜਾਂਦਾ ਹੈਗਾ। ਬਟ ਸਵਾਦ ਉਹ ਵਾਲੀ ਹੀ ਜ਼ਿਆਦਾ ਲੱਗਦੀ ਹੈ, ਡੋਰੀ ਸੋਟੇ ਵਾਲੀ। ਕਿਹਨੂੰ ਕਿਹਨੂੰ ਚਟਨੀ ਡੋਰੀ ਸੋਟੇ ਵਾਲੀ ਸਵਾਦ ਲੱਗਦੀ ਹੈ, ਮੈਨੂੰ ਕਮੈਂਟ ਕਰਕੇ ਦੱਸਣਾ ਹੁਣੇ ਹੀ, ਨਾਲ ਦੀ ਨਾਲ ਕਮੈਂਟ ਕਰ ਦਿਓ, ਮੈਨੂੰ ਵੀ ਪਤਾ ਲੱਗ ਜਾਏਗਾ। ਅਤੇ ਬਸ ਫਿਰ ਮੈਂ ਕੁੱਟ ਕੇ ਫਟਾਫਟ ਫੁਲਕੇ ਵਗੈਰਾ ਨਾਲ ਲਾ ਕੇ ਇਹਨਾਂ ਦੀ ਟਿਫਨ ਪੈਕ ਕਰ ਦਿੱਤਾ ਸੀਗਾ। ਸੋ ਹਾਂਜੀ ਦੋਸਤੋ, ਮੇਰੀ ਅੱਜ ਵਾਲੀ ਵੀਡੀਓ ਬਹੁਤ ਲੰਬੀ ਜਾ ਰਹੀ ਹੈ, ਹਨਾ? ਤੁਸੀਂ ਵੀ ਸੋਚ ਰਹੇ ਹੋਵੋਗੇ ਇੰਨਾ ਲੰਬੀ ਅੱਜ ਵੀਡੀਓ ਬਣਾ ਦਿੱਤੀ, ਬਟ ਫਿਰ ਅੱਜ ਕੰਮ ਥੋੜ੍ਹੇ ਜ਼ਿਆਦਾ ਐਕਸਟਰਾ ਕਰ ਲਏ ਤਾਂ ਫਿਰ ਵੀਡੀਓ ਤਾਂ ਲੰਬੀ ਆਪੇ ਜਾਣੀ ਸੀਗੀ। ਵੀ ਜਿੰਨਾ ਜਿੰਨਾ ਮੈਂ ਕੰਮ ਕਰ ਰਹੀ ਸੀ, ਚਲੋ ਇਹ ਸੀਗਾ ਕਿ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਦੀ ਜਾਊਂਗੀ ਗੀ। ਅਤੇ ਬਟ ਬਾਅਦ ਦੇ ਵਿੱਚ ਫਿਰ ਸਾਰੇ ਕੰਮ ਕਰਨ ਤੋਂ ਬਾਅਦ ਫਿਰ ਲਾਸਟ ਦੇ ਵਿੱਚ ਮੈਂ ਝਾੜੂ ਵਗੈਰਾ ਲਗਾ ਲਿਆ ਸੀਗਾ ਅੰਦਰ। ਪੋਚਾ ਆਪਾਂ ਅੰਦਰ ਨਹੀਂ ਲਗਾਇਆ ਕਿਉਂਕਿ ਫਿਰ ਬਾਹਰ ਬਾਰਿਸ਼ ਹੋ ਰਹੀ ਸੀ, ਫਿਰ ਉਹੀ ਪੈਰ ਅੰਦਰ ਆਉਣੇ ਸੀ, ਫਿਰ ਸਾਰੀ ਡਸਟ ਅੰਦਰ ਆਉਂਦੀ ਹੈ, ਬਾਰ ਬਾਰ ਗੰਦਾ ਹੁੰਦਾ ਹੈਗਾ। ਮੈਂ ਫਿਰ ਸੋਚਿਆ ਅਗਰ ਸ਼ਾਮ ਤੱਕ ਸਹੀ ਮੌਸਮ ਹੋ ਜਾਂਦਾ ਤਾਂ ਸ਼ਾਮ ਨੂੰ ਪੋਚਾ ਲਗਾ ਲੂੰਗੀ, ਫਿਰ ਮੈਂ ਤਾਂ ਕਰਕੇ ਨਹੀਂ ਲਗਾਇਆ ਸੀਗਾ, ਝਾੜੂ ਵਗੈਰਾ ਲਗਾ ਲਿਆ ਸੀਗਾ। ਅਤੇ ਬਸ ਜਿਹੜਾ ਜਿਹੜਾ ਖਲਾਰਾ ਸੀ ਨਾਲ ਨਾਲ ਚੱਕਦੀ ਰਹਿੰਦੀ ਸੀ, ਕਿਉਂਕਿ ਮੋਕਸ਼ੀ ਆਪਣੇ ਖਿਡੌਣੇ ਵਗੈਰਾ ਖਿਲਾਰਦੀ ਰਹਿੰਦੀ ਹੈਗੀ ਅਤੇ ਫਿਰ ਮੈਂ ਨਾਲ ਦੀ ਨਾਲ ਚੱਕਦੀ ਰਹਿੰਦੀ ਹਾਂ। ਉਹ ਬਹੁਤ ਖਲਾਰਾ ਖਿਲਾਰ ਦਿੰਦੀ ਹੈ ਮਿੰਟਾਂ ਦੇ ਵਿੱਚ। ਬਟ ਹੁਣ ਉਹਦਾ ਸਕੂਲ ਲੱਗਣ ਵਾਲਾ, ਇੱਕ ਜੁਲਾਈ ਨੂੰ ਮੋਕਸ਼ੀ ਦਾ ਸਕੂਲ ਲੱਗੇਗਾ। ਚਲੋ ਸਕੂਲ ਜਾਏਗੀ, ਥੋੜ੍ਹਾ ਜਿਹਾ ਮੈਨੂੰ ਸਾਹ ਆ ਜਾਏਗਾ, ਦੋ ਘੰਟੇ ਤਿੰਨ ਘੰਟੇ ਵਿੱਚ ਐਂ ਹੋ ਜਾਏਗਾ ਵੀ ਚਲੋ ਖਲਾਰਾ ਘੱਟ ਪਾਉ ਪਾਇਆ ਪਏਗਾ ਘਰ ਦੇ ਵਿੱਚ। ਅਤੇ ਬਸ ਹੁਣ ਫਿਰ ਮੈਂ ਫੁਲਕੇ ਵਗੈਰਾ ਲਾ ਕੇ ਜਿਹੜੇ ਮੈਂ ਆਪਣੀ ਰੋਟੀ ਬਣਾ ਲੂੰਗੀ ਅਤੇ ਮੰਨੂ ਦੀ ਭੇਜ ਦੂੰਗੀ। ਅਤੇ ਮੰਮੀ ਪਾਪਾ ਪਾਪਾ ਨੂੰ ਮੈਂ ਪੁੱਛਿਆ ਸੀ, ਕਹਿੰਦੇ ਮੈਂ ਬਾਅਦ 'ਚ ਰੋਟੀ ਖਾਊਂਗਾ। ਅਤੇ ਮੈਂ ਕਿਹਾ ਚਲੋ ਜ ਜਦੋਂ ਵੀ ਇਹ ਖਾਣਗੇ ਉਦੋਂ ਹੀ ਦੋਨਾਂ ਮੰਮੀ ਪਾਪਾ ਨੂੰ ਬਣਾ ਦਾਂਗੀ। ਚਲੋ ਹੁਣ ਮੈਨੂੰ ਭੁੱਖ ਲੱਗੀ ਹੋਈ ਸੀ, ਫਿਰ ਮੈਂ ਨਾਲ ਦੀ ਨਾਲ ਰੋਟੀ ਪਾ ਕੇ ਖਾ ਲਈ ਸੀ ਮੰਨੂ ਦੀ ਪੈਕ ਕਰਨ ਤੋਂ ਬਾਅਦ। ਸੋ ਮੇਰੀ ਅੱਜ ਵਾਲੀ ਇਹੀ ਵੀਡੀਓ ਸੀ, ਤੁਹਾਡੇ ਸਾਰਿਆਂ ਨਾਲ ਮੈਂ ਇਹੀ ਕੁਛ ਸ਼ੇਅਰ ਕਰਨਾ ਸੀ। ਮੇਰੇ ਡੇਲੀ ਦੇ cleaning vlog ਤੁਹਾਨੂੰ ਮਿਲਦੇ ਰਹਿਣਗੇ। ਸੋ ਮੇਰੀ ਵੀਡੀਓ ਨੂੰ ਲਾਈਕ ਜਲਦੀ ਜਲਦੀ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜਾ ਕੋਈ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆਗਾ। ਅਤੇ ਪਲੀਜ਼ ਜਲਦੀ ਜਲਦੀ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਸੀਂ ਸਾਰੇ ਜਣੇ ਮੇਰੀ ਵੀਡੀਓ ਡੇਲੀ ਦੇਖਦੇ ਹੋ, ਮੈਨੂੰ ਪਤਾ, ਬਟ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਅਤੇ ਵੀਡੀਓ ਨੂੰ ਲਾਈਕ ਵੀ ਨਹੀਂ ਕਰਦੇ ਅਤੇ ਕਮੈਂਟ ਵੀ ਨਹੀਂ ਕਰਦੇ। ਪਲੀਜ਼ ਕਰਿਆ ਕਰੋ ਨਾ, ਤਾਂ ਹੀ ਮੈਨੂੰ ਮੋਟੀਵੇਸ਼ਨ ਮਿਲੇਗਾ ਕਿ ਹਾਂ ਤੁਸੀਂ ਸਾਰੇ ਮੇਰੀ ਵੀਡੀਓ ਦੇਖ ਰਹੇ ਹੋ, ਕਿੱਥੇ ਕਿੱਥੇ ਜਾ ਰਹੀ ਹੈ, ਤਾਂ ਹੀ ਅੱਗੇ ਮੈਂ ਹੋਰ ਵਧੀਆ ਤਰੀਕੇ ਨਾਲ vlog ਬਣਾ ਪਾਊਂਗੀ। ਅਤੇ ਬਸ ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਦਾ ਵੇਟ ਕਰਦੀ ਰਹਿੰਦੀ ਹਾਂ ਵੀ ਕੋਈ ਕਰੇਗਾ। ਥੋੜ੍ਹੇ ਕਮੈਂਟ ਆਉਂਦੇ ਆਉਂਦੇ ਆ, ਬਟ ਐਸੀ ਕੋਈ ਗੱਲ ਨਹੀਂ ਹੈ, ਬਟ ਤੁਸੀਂ ਕਰਿਆ ਕਰੋ, ਸੁਜੈਸ਼ਨ ਵੀ ਦਿਆ ਕਰੋ ਮੈਨੂੰ। ਅਤੇ ਚਲੋ ਮੇਰੀ ਫਿਰ ਅੱਜ ਵਾਲੀ ਇਹੀ ਵੀਡੀਓ ਸੀ। ਜੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੈ, ਲਾਈਕ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ। ਸਾਰੇ ਮੇਰੀ YouTube family ਆਪਣਾ ਸਾਰੇ ਧਿਆਨ ਰੱਖਿਆ ਕਰੋ ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਫੁੱਲ ਵਾਚ ਕਰਿਆ ਕਰੋ। Bye bye friends.